ਦੋ ਪੁੱਤ ਆ, ਦੋਨੇ ਹੀ ਕੈਲਗਰੀ ਸ਼ਹਿਰ 'ਚ ਕੈਨੇਡਾ ਦੇ ਵਿੱਚ ਅੱਜ ਉਹ ਮੈਂਟਲੀ ਅਪਸੈਟ ਹੋ ਕੇ ਘਰੋਂ ਬੇਘਰ ਹੋ ਕੇ ਘੁੰਮ ਰਹੇ ਨੇ। ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਕੈਲਗਰੀ ਸ਼ਹਿਰ ਦੇ ਵਿੱਚ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਉਹਨਾਂ ਬੱਚਿਆਂ ਦੀ ਸਾਨੂੰ ਮਦਦ ਕਰੋ। ਸਾਨੂੰ ਦੋਨੇ ਭਰਾ ਸੜਕਾਂ ਦੇ ਕਿਨਾਰਿਆਂ ਤੇ ਸੌਂਦੇ ਆ, ਸੜਕਾਂ ਤੇ ਹੀ ਰਹਿੰਦੇ ਆ, ਕੱਪੜੇ ਲੀੜੇ ਬਹੁਤ ਬੁਰੇ ਹਾਲਾਤ ਹੁੰਦੇ ਆ, ਜਿਹੜਾ ਉਹਨਾਂ ਨੇ ਦੱਸਿਆ ਆਂਟੀ ਉਹਨਾਂ ਨੇ ਸਾਨੂੰ।
ਤਾਂ ਉੱਥੇ ਕਹਾਣੀ ਖਤਮ ਹੋ ਜਾਣੀ ਜਦੋਂ ਮੇਰਾ ਬੀ ਏ ਦਾ।
ਨਾ ਰੋ ਨਾ ਮਾਂ, ਰੋ ਨਾ। ਇੰਨੀ ਛੇਤੀ ਕੁਛ ਨਹੀਂ ਹੁੰਦਾ ਮਾਂ, ਐਡੀ ਛੇਤੀ ਤੈਨੂੰ ਐਂ ਕਾਹਤੋਂ ਲੱਗ ਰਿਹਾ ਵੀ ਕਹਾਣੀ ਖਤਮ ਹੋ ਜਾਣੀ ਉਹਨਾਂ ਦੀ?
ਵਾਲੇ ਹਾਲਾਤ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਮਾਂ ਚੜਿੱਕ ਪਿੰਡ ਤੋਂ ਆ, ਟੀਚਰ ਰਿਟਾਇਰ ਆ ਮਾਤਾ। ਇਹਨਾਂ ਦੇ ਦੋ ਬੇਟੇ ਆ, ਦੋਨੇ ਬਹੂਆਂ ਔਰ ਉਹਨਾਂ ਦੇ ਅੱਗੋਂ ਬੱਚੇ। ਸਾਰੇ ਕੈਲਗਰੀ 'ਚ ਰਹਿੰਦੇ ਸੀ, ਬੜੇ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰਦੇ ਸੀ। ਉੱਥੇ ਕੰਸਟਰਕਸ਼ਨ ਦਾ ਕੰਮ ਸੀ ਬੱਚਿਆਂ ਦਾ। ਉਹ ਬੱਚੇ ਦੋਨੋਂ ਮੈਂਟਲੀ ਅਪਸੈਟ ਹੋ ਗਏ। ਉਹਨਾਂ ਦੀਆਂ ਵਾਈਫਸ ਨੇ ਜਿਹੜੀਆਂ ਉਹਨਾਂ ਤੋਂ ਅਲੱਗ ਹੋ ਗਈਆਂ ਨੇ, ਬੱਚੇ ਵੀ ਅਲੱਗ ਹੋ ਗਏ ਨੇ। ਹੁਣ ਉਹ ਦੋਨੇ ਹੀ ਮੈਂਟਲੀ ਸਿੱਕ ਹੋ ਗਏ ਨੇ, ਸੜਕਾਂ ਤੇ ਹੀ ਰਹਿੰਦੇ ਨੇ, ਇੱਧਰ ਉੱਧਰ ਤੁਰੇ ਫਿਰਦੇ ਨੇ। ਗੁਰਦੁਆਰਾ ਸਾਹਿਬ ਆ ਜਿਹੜਾ ਦਸ਼ਮੇਸ਼ ਕਲਚਰ ਗੁਰਦੁਆਰਾ ਕੈਲਗਰੀ ਸ਼ਹਿਰ ਦੇ ਵਿੱਚ ਸੈਂਟਰ 'ਚ, ਉੱਥੇ ਉਹ ਆਉਂਦੇ ਨੇ ਪ੍ਰਸ਼ਾਦਾ ਪਾਣੀ ਛਕਣ, ਗੁਰੂ ਘਰ ਗੇੜਾ ਮਾਰਨ। ਇੱਕ ਉੱਥੇ ਆਂਟੀ ਅੰਕਲ ਦਾ ਘਰ ਆ, ਉਹਨਾਂ ਦੇ ਘਰ ਉਹ ਕੰਮ ਕਰਦੇ ਸੀਗੇ, ਉਹਨਾਂ ਦਾ ਘਰ ਬਣਾਇਆ ਉਹਨਾਂ ਨੇ। ਉੱਥੇ ਉਹਨਾਂ ਦਾ ਸਮਾਨ ਪਿਆ ਸਾਰਾ, ਜਿਵੇਂ ਸੰਦ ਜਿਹੜੇ ਮਸ਼ੀਨਾਂ ਮਸ਼ੂਨਾਂ ਹੋਰ। ਉਹ ਆਂਟੀ ਅੰਕਲ ਦੱਸਦੇ ਰਹਿੰਦੇ ਸੀ ਸਾਨੂੰ, ਮਾਤਾ ਜੀ ਨੂੰ, ਵੀ ਉਹ ਠੀਕ ਆ, ਆਉਂਦੇ ਆ। ਹੁਣ ਆਂਟੀ ਅੰਕਲ ਨਾਲ ਅਸੀਂ ਵੀ ਗੱਲ ਕੀਤੀ ਆ, ਸਾਨੂੰ ਵੀ ਕੋਈ ਬਾਹਲੀ ਜਾਣਕਾਰੀ ਵੀ। ਆਂਟੀ ਕਹਿੰਦੇ ਜੇ ਆ ਗਏ ਤਾਂ ਅਸੀਂ ਦੱਸਾਂਗੇ ਤੁਹਾਨੂੰ, ਹਨਾ। ਪਰ ਉਹ ਬੱਚਿਆਂ ਦਾ ਹੁਣ ਕੋਈ ਲਿੰਕ ਨਹੀਂ ਬਣ ਰਿਹਾ, ਪਤਾ ਨਹੀਂ ਕਰ ਪਾ ਰਹੇ ਅਸੀਂ ਵੀ ਉਹ ਕਿੱਥੇ ਨੇ, ਉਹ ਕਿਹੜੀ ਹਾਲਤ 'ਚ ਨੇ। ਮਾਂ ਹੁਣ ਬਹੁਤ ਜ਼ਿਆਦਾ ਟੈਨਸ਼ਨ 'ਚ ਆ, ਕਿਉਂਕਿ ਦੋ ਪੁੱਤ ਆ, ਦੋਨੇ ਹੀ ਕੈਲਗਰੀ ਸ਼ਹਿਰ 'ਚ ਕੈਨੇਡਾ ਦੇ ਵਿੱਚ ਅੱਜ ਉਹ ਮੈਂਟਲੀ ਅਪਸੈਟ ਹੋ ਕੇ ਘਰੋਂ ਬੇਘਰ ਹੋ ਕੇ ਘੁੰਮ ਰਹੇ ਨੇ। ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਕੈਲਗਰੀ ਸ਼ਹਿਰ ਦੇ ਵਿੱਚ ਜੇ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਉਹਨਾਂ ਬੱਚਿਆਂ ਦੀ ਸਾਨੂੰ ਮਦਦ ਕਰੋ। ਸਾਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਵਾਪਸ ਇੰਡੀਆ ਆ ਜਾਣ, ਇੱਥੇ ਆਪਣੀ ਮਾਂ ਕੋਲੇ ਉਹਨਾਂ ਦਾ ਟਰੀਟਮੈਂਟ ਕਰਾ ਸਕਦੇ ਹਾਂ ਆਪਾਂ, ਕਿਉਂਕਿ ਉੱਥੇ ਇਕੱਲੇ ਰਹਿ ਰਹੇ ਨੇ। ਇੱਕ ਜਿਵੇਂ ਆਹ ਮੈਰੋਆਨਾ ਵਗੈਰਾ, ਭੰਗ ਵਗੈਰਾ ਜਿਹੜੀ ਚੱਲਦੀ ਅੱਜ ਕੱਲ੍ਹ, ਉਹ ਸਾਰੀਆਂ ਚੀਜ਼ਾਂ ਬੰਦੇ ਦਾ ਦਿਮਾਗ ਵੈਸੇ ਹੀ ਚੱਕ ਦਿੰਦੀ। ਇੱਕ ਇਕੱਲਾਪਣ, ਔਰ ਕੈਨੇਡਾ ਦੇ ਵਿੱਚ ਤਾਂ ਵੈਸੇ ਹੀ ਆਪਸ ਵਿੱਚ ਲੋਕਾਂ ਦੇ ਕਨੈਕਸ਼ਨ ਬਹੁਤ ਘੱਟ ਆ, ਲਿੰਕ ਘੱਟ ਆ, ਸੋਸ਼ਲ ਜ਼ਿੰਦਗੀ ਉਸ ਤਰੀਕੇ ਨਾਲ ਨਹੀਂ ਹੈਗੀ ਜਿਸ ਤਰ੍ਹਾਂ ਆਪਣੀ ਇੰਡੀਆ 'ਚ ਆ। ਤੇ ਉੱਥੇ ਬੰਦਾ ਇਕੱਲਾ ਰਹਿ ਰਹਿ ਕੇ ਅੱਧਾ ਕਮਲਾ ਤਾਂ ਹੋ ਜਾਂਦਾ। ਤੇ ਹੁਣ ਮਾਂ ਉਹਨਾਂ ਦੇ ਨਾਮ ਕੀ ਕੀ ਆ?
ਵੱਡੇ ਦਾ ਰਾਜਦੀਪ, ਛੋਟਾ ਹਰਦੀਪ।
ਵੱਡੇ ਦਾ ਨਾਂ ਰਾਜਦੀਪ ਸਿੰਘ ਆ, ਛੋਟਾ ਹਰਦੀਪ ਸਿੰਘ, ਸਨ ਆਫ ਹਰਜਿੰਦਰ ਸਿੰਘ, ਪਿੰਡ ਚੜਿੱਕ ਪਿੰਡ ਆ, ਮੋਗਾ ਜ਼ਿਲ੍ਹਾ।
ਛੋਟਾ ਹਰਦੀਪ। ਹਰਜਿੰਦਰ ਸਿੰਘ। ਚੜੈਕਾ। ਹਾਂਜੀ।
ਉੱਥੇ ਕੈਲਗਰੀ ਰਹਿੰਦੇ ਸੀ ਮਾਂ, ਹਨਾ?
ਹਾਂਜੀ, ਕੈਲਗਰੀ ਰਹਿੰਦੇ।
ਠੀਕ ਆ। ਤੁਸੀਂ ਕਿਹੜੇ ਸੰਨ 'ਚ ਗਏ ਸੀ ਮਾਂ ਕੈਲਗਰੀ ਉਹ?
ਉਹ ਦਸ ਕੁ 'ਚ ਚਲੇ ਗਏ ਹੁਣ ਇੱਥੋਂ, ਅਸੀਂ ਨੌ 'ਚ ਗਏ ਸੀਗੇ, ਦਸ 'ਚ ਉੱਥੇ ਕੈਲਗਰੀ ਉੱਠ ਗਏ।
ਤੁਸੀਂ ਨਾਲ ਹੀ ਗਏ ਸੀ ਉਦੋਂ?
ਗਈ ਮੈਂ ਸੀ, ਛੱਡ ਕੇ ਮੈਂ ਹੀ ਆਈ ਹਾਂ ਉਹਨਾਂ ਨੂੰ।
ਤੁਸੀਂ ਦਸ ਚ ਗਏ ਸੀ ਕਿ ਨੌ ਚ ਗਏ?
ਨੌ 'ਚ ਗਏ ਸੀ, ਸਤਾਰਾਂ ਸਤਾਰਾਂ ਗਿਆਰਾਂ ਦੋ ਹਜ਼ਾਰ ਨੌ।
ਵੀਹ ਸਤਾਰਾਂ ਗਿਆਰਾਂ ਵੀਹ ਸੌ ਨੌ ਤੁਸੀਂ ਇੱਥੋਂ ਗਏ ਤਿੰਨੋਂ ਮਾਂ ਪੁੱਤ, ਫੈਮਿਲੀ ਕੇਸ 'ਚ ਗਏ ਸੀ?
ਹਾਂਜੀ। ਹਾਂਜੀ ਹਾਂਜੀ। ਮੈਂ ਮੇਰੇ ਨਾਲ ਨਹੀਂ ਗਏ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਨਾਲ ਹੀ ਗਏ ਸੀ। ਔਰ ਉਸ ਤੋਂ ਬਾਅਦ ਤੁਸੀਂ ਵਾਪਸ ਆ ਗਏ ਕਿਉਂਕਿ ਤੁਸੀਂ ਪੜ੍ਹਾਉਂਦੇ ਸੀ ਇੱਥੇ।
ਮੈਂ ਗਈ। ਹਾਂਜੀ ਹਾਂਜੀ ਹਾਂਜੀ।
ਤੁਸੀਂ ਉੱਥੋਂ ਨਾ ਤੁਸੀਂ ਪੀਆਰ ਲਈ, ਤੁਸੀਂ ਸਿਰਫ ਗਏ ਪੀਆਰ ਹੀ ਸੀਗੇ।
ਨਹੀਂ ਗਏ ਤਾਂ ਪੀ ਆਰ ਸੀ ਸੀ ਇਕੱਠੇ।
ਅੱਛਾ, ਤੁਸੀਂ ਯਾਨੀ ਕਿ ਕਿੰਨਾ ਟਾਈਮ ਰਹਿ ਕੇ ਮੁੜ ਆਏ ਸੀ ਮਾਂ?
ਮੈਂ ਤਾਂ ਫਿਰ ਸਵਾ ਮਹੀਨੇ 'ਚ ਮੁੜੇ ਆਈ, ਮੈਥੋਂ ਉੱਥੇ ਰਿਹਾ ਨਹੀਂ ਗਿਆ ਬੰਦ।
ਕੀ ਦਿੱਕਤ ਆ ਗਈ ਤੁਹਾਨੂੰ?
ਉਹ ਬੰਦ ਨਹੀਂ ਰਿਹਾ ਗਿਆ ਅੰਦਰ।
ਅੱਛਾ, ਉੱਥੇ ਰਹਿ ਨਹੀਂ ਸੀ ਹੁੰਦਾ, ਘਬਰਾਹਟ ਹੁੰਦੀ ਸੀ, ਪ੍ਰੋਬਲਮ ਆਉਂਦੀ ਸੀ।
ਹਾਂਜੀ ਹਾਂਜੀ। ਮੈਂ ਜਿਹੜਾ ਮਹੀਨਾ ਰਹੀ ਰੋ ਕੇ ਹੀ ਰਹੀ ਉੱਥੇ ਅੰਦਰ।
ਹੈਂ?
ਜਿਹੜਾ ਮਹੀਨਾ ਰਹੀ ਰੋ ਕੇ ਹੀ ਅੰਦਰ ਰਹੀ ਮੈਂ।
ਅੱਛਾ, ਰੋਂਦੇ ਹੀ ਰਹਿੰਦੇ ਸੀ ਉੱਥੇ, ਬੇਸਮੈਂਟ 'ਚ ਰਹਿੰਦੇ ਸੀ।
ਹਾਂਜੀ
ਠੀਕ ਆ ਮਾਂ। ਫਿਰ ਉਦੋਂ ਬਾਅਦ ਤੁਸੀਂ ਆ ਗਏ ਵੀਹ ਸੌ ਨੌ ਦੇ ਵਿੱਚ, ਉਦੋਂ ਮੁੜ ਕੇ
ਹਾਂਜੀ। ਤੇ ਫਿਰ ਇਹ ਇਹ ਉੱਥੇ ਮੇਰੇ ਚਾਚੇ ਦਾ ਪੋਤਾ ਸੀ ਕੈਲਗਰੀ, ਉਹਨੇ ਸੱਦ ਲਏ ਵੀ ਸਾਡੇ ਕੋਲ ਆ ਜਾਓ, ਨਹੀਂ ਜੀ ਲੱਗਦਾ ਤਾਂ।
ਹੂੰ ਉਹ ਪਹਿਲਾਂ ਕਿਹੜੇ ਸ਼ਹਿਰ ਸੀ?
ਇਹ ਪਹਿਲਾਂ ਗਏ ਵੀ ਨਹੀਂ ਪੈ ਸੀ।
ਵਿਨੀਪੈਗ ਗਏ ਸੀ।
ਫਿਰ ਉੱਥੇ ਕੈਲਗਰੀ ਉੱਠ ਗਏ, ਚਲੋ ਉੱਥੇ ਉਹਨੇ ਰੱਖੇ ਰੁੱਖੇ, ਫਿਰ ਵੀ ਫਿਰ ਆਪ ਅੱਡ ਲੈ ਲਿਆ ਕੰਮ ਘਰ।
ਹੂੰ
ਤੇ ਫਿਰ ਉੱਥੇ ਵਧੀਆ ਰਹਿੰਦੇ ਸੀ, ਵਧੀਆ ਕੰਮ ਕਰਦੇ ਸੀ, ਵਧੀਆ ਪੈਸੇ ਖੇਡਦੇ ਸੀ।
ਹੂੰ
ਵੱਡੀਆਂ ਗੱਡੀਆਂ ਸੀ ਕੋਲੇ ਬਹੁਤ ਸੋਹਣੀਆਂ।
ਫਿਰ ਵਿਆਹ ਕਿਹਨੇ ਕਰਾਇਆ ਪਹਿਲਾਂ? ਛੋਟੇ ਨੇ ਕਰਾਇਆ ਵਿਆਹ?
ਛੋਟੇ
ਛੋਟੇ ਦਾ ਵਿਆਹ ਹੋ ਗਿਆ ਤਾਂ ਉਹਦੇ ਬੱਚੇ ਕਿੰਨੇ ਹੋਏ?
ਉਹਦੇ ਦੋ ਆ ਬੱਚੇ, ਕੁੜੀ ਆ ਵੱਡੀ।
ਵੱਡੇ ਦਾ ਵਿਆਹ ਕਦੋਂ ਹੋਇਆ ਮਾਂ?
ਉਹ ਦੋ ਹਜ਼ਾਰ ਵੀਹ 'ਚ।
ਵੀਹ 'ਚ ਹੋਇਆ, ਪੰਜ ਸਾਲ ਪਹਿਲਾਂ ਹੀ। ਉਹ ਵੀ ਇੱਥੇ ਕਰਾਇਆ ਉਹਨੇ ਕਿ ਉੱਥੇ ਕਰਾਇਆ?
ਨਹੀਂ, ਉਹਦਾ ਇੱਥੇ ਕੀਤਾ।
ਮੈਂ ਇਹਨਾਂ ਦਾ ਕੰਸਟਰਕਸ਼ਨ ਦਾ ਕੰਮ ਸੀ ਨਾ, ਘਰ ਬਣਾਉਂਦੇ ਸੀ ਇਹ ਮੁੰਡੇ ਤੁਹਾਡੇ, ਹਨਾ?
ਹਾਂਜੀ।
ਵਧੀਆ ਬਿਜ਼ਨਸ ਚੱਲਦਾ ਸੀ, ਗੱਡੀਆਂ ਗੁੱਡੀਆਂ ਸਾਰਾ ਕੁਝ। ਤੁਸੀਂ
ਸਾ ਸਾਰਾ ਕੁਛ ਸੀ ਵੀਰੇ, ਸਾਰਾ ਕੁਛ।
ਮੰਨ ਲਓ ਕਿਵੇਂ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਘਰ ਵਾਲੀਆਂ ਵੀ ਦੱਸਦੀਆਂ ਹੋਣੀਆਂ ਉਦੋਂ ਕਿਵੇਂ ਭੰਗ ਭੁੰਗ ਜ਼ਿਆਦਾ ਪੀਣ ਲੱਗ ਗਏ ਸੀ?
ਜੇ ਪਹਿਲਾਂ ਤਾਂ ਕੁਛ ਨਹੀਂ ਸੀ।
ਹੂੰ
ਜਾਣੀ ਹੁਣ ਤਿੰਨ ਸਾਲ ਤਾਂ ਇਹਨਾਂ ਨੂੰ ਘਰੋਂ ਘਰ ਉੱਜੜੇ ਨੂੰ ਹੋ ਗਏ, ਦੀਵਾਲੀ ਨੂੰ ਤਿੰਨ ਸਾਲ ਤਾਂ ਘਰ ਵਿਕੇ ਨੂੰ ਹੋ ਗਏ।
ਤਿੰਨ ਸਾਲ ਘਰ ਵਿਕਿਆਂ ਨੂੰ ਹੋ ਗਏ।
ਵਿਕੇ ਨੂੰ ਹੋ ਗਏ ਤਿੰਨ ਸਾਲ ਤਾਂ ਸੜਕਾਂ 'ਤੇ ਆਇਆ ਨੂੰ ਹੋ ਗਏ। ਆਹ ਦੀਵਾਲੀ ਨੂੰ ਤਿੰਨ ਸਾਲ ਤਾਂ ਸੜਕਾਂ 'ਤੇ ਆਇਆ ਨੂੰ।
ਹੈਂ? ਉੱਥੇ ਹੁਣ ਜਿਵੇਂ ਘਰ ਸਾਰੇ ਇੰਸਟਾਲਮੈਂਟ ਤੇ ਆ, ਕਿਸ਼ਤਾਂ ਤੇ ਆ ਨਾ, ਵੀਹ ਵੀਹ ਪੱਚੀ ਪੱਚੀ ਸਾਲ ਕਿਸ਼ਤਾਂ ਦੇਈ ਜਾਂਦੇ ਆ, ਕੰਮ ਕਰੀ ਜਾਣਾ, ਜੇ ਕੋਈ ਵਿੱਚੋਂ ਕੰਮ ਰੁਕ ਗਿਆ ਤਾਂ ਘਰ ਦੀ ਕਿਸ਼ਤ ਰੁਕ ਗਈ, ਮਤਲਬ ਘਰ ਬੈਂਕ ਨੇ ਲੈ ਜਾਣਾ। ਹੁਣ ਇਸੇ ਤਰ੍ਹਾਂ ਇਹਨਾਂ ਦੇ ਨਾਲ ਹੋਇਆ, ਸਾਰਾ ਕੁਝ ਲੋਨ ਤੇ ਸੀ, ਗੱਡੀਆਂ ਵੀ, ਘਰ ਵੀ। ਜਦੋਂ ਦੋਨੋਂ ਆਪ ਆਪਣੀ ਜ਼ਿੰਦਗੀ ਥੋੜ੍ਹਾ ਟਰੈਕ ਤੋਂ ਉਤਰ ਗਏ ਤੇ ਬਾਕੀ ਸਭ ਕੁਝ ਤਾਂ ਆਪਣੇ ਆਪ ਹੀ ਖਤਮ ਹੋ ਗਿਆ। ਹੁਣ ਪਿਛਲੇ ਤਿੰਨ ਸਾਲਾਂ ਤੋਂ ਕਰੀਬ ਦੋਨੇ ਭਰਾ ਸੜਕਾਂ ਦੇ ਕਿਨਾਰਿਆਂ ਤੇ ਸੌਂਦੇ ਆ, ਸੜਕਾਂ ਤੇ ਹੀ ਰਹਿੰਦੇ ਆ, ਕੱਪੜੇ ਲੀੜੇ ਬਹੁਤ ਬੁਰੇ ਹਾਲਾਤ ਹੁੰਦੇ ਆ। ਜਿਹੜਾ ਉਹਨਾਂ ਨੇ ਦੱਸਿਆ ਆਂਟੀ ਉਹਨਾਂ ਨੇ ਸਾਨੂੰ, ਉਹਨਾਂ ਨੇ ਵੀ ਇਹੀ ਦੱਸਿਆ ਵੀ ਪੁੱਤ ਹਾਲਤ ਬੁਰੀ ਹੁੰਦੀ ਆ ਉਹਨਾਂ ਦੀ, ਵੀ ਹੁਣ ਤਾਂ ਮੰਨ ਲਓ ਗੁੱਸਾ ਵੀ ਬਹੁਤ ਕਰਦੇ ਆ, ਗੱਲ ਵੀ ਨਹੀਂ ਕਰਦੇ ਜ਼ਿਆਦਾ, ਤੇ ਨਹਾਉਣ ਧੋਣ ਦੀ ਵੀ ਸੋਝੀ ਨਹੀਂ, ਲੀੜੇ ਕੱਪੜੇ ਦੀ ਵੀ ਸੋਝੀ ਨਹੀਂ ਹੈਗੀ। ਮਤਲਬ ਆਪਾਂ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਨੂੰ ਭੇਜਣ ਵਾਸਤੇ ਕਿੰਨੀਆਂ ਦੁਆਵਾਂ ਅਰਦਾਸਾਂ ਕਰਦੇ ਹਾਂ, ਪਰ ਕਈ ਵਾਰੀ ਜ਼ਿੰਦਗੀ ਐਸੇ ਹਾਲਾਤਾਂ 'ਚ ਖੜ੍ਹਾ ਕਰ ਦਿੰਦੀ ਹੈ ਸਾਨੂੰ। ਅੱਜ ਇਹ ਮਾਤਾ ਜੀ ਸਾਡੇ ਕੋਲ ਚਿੜਕ ਪਿੰਡ ਤੋਂ ਆਏ ਆ। ਮਾਤਾ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਂ ਸੁਖਮਨ ਸੁਖਮੰਦਰ।
ਸੁਖਮੰਦਰ ਕੌਰ ਨੇ, ਟੀਚਰ ਨੇ, ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਸੀਗੇ, ਹੁਣ ਰਿਟਾਇਰ ਹੋਏ ਨੇ। ਹੁਣ ਇਹ ਵੀ ਇਕੱਲੇ ਨੇ ਇੱਥੇ ਪਿੱਛੇ, ਘਰ ਖਾਣ ਨੂੰ ਪੈਂਦਾ, ਘਰ ਬਾਰ ਹੈਗਾ, ਪਰ ਕਰੇ ਤਾਂ ਕਰੇ ਕੀ। ਤੇ ਮਾਂ ਫਿਰ ਜਿਹੜਾ ਤੁਹਾਡਾ ਪੀਆਰ ਕਾਰਡ ਸੀ ਜਾਂ ਹੋਰ, ਫਿਰ ਤੁਸੀਂ ਮੁੜ ਕੇ ਗਏ ਹੀ ਨਹੀਂ ਕਦੇ, ਤੁਹਾਡਾ ਤਾਂ ਫਿਰ ਉਹ ਖਤਮ ਹੋ ਗਿਆ ਉਹ ਸਾਰਾ ਕੁਝ।
ਹਾਂਜੀ ਹਾਂਜੀ ਪਤਾ।
ਤੁਸੀਂ ਫਿਰ ਆਪਦੇ ਲੈਵਲ ਤੇ ਅਪਲਾਈ ਕਰਕੇ ਦੇਖਿਆ ਦੁਬਾਰਾ ਵਿਜ਼ਟਰ ਵੀਜ਼ੇ ਵਾਸਤੇ ਜਾਂ?
ਨਹੀਂ ਨਹੀਂ ਵੀਰੇ, ਮੈਂ ਮਤਲਬ ਜੋ ਜਾਣਾ ਨਹੀਂ ਸੀ ਚਾਹੁੰਦੀ, ਫਿਰ ਮੈਂ ਅਪਲਾਈ ਕਾਹਦਾ ਕਰਨਾ।
ਤੇ ਜੇ ਹੁਣ ਆਪਾਂ ਤੁਸੀਂ ਸਾਨੂੰ ਉਹ ਪੇਪਰ ਵਰਕ ਲਿਆ ਕੇ ਦਿਓ, ਆਪਾਂ ਕਿਸੇ ਨਾਲ ਗੱਲ ਕਰਕੇ ਤੁਹਾਨੂੰ ਇੱਕ ਵਾਰੀ ਪੇਪਰ ਤਾਂ ਲਾਈਏ ਵਿਜ਼ਟਰ ਵੀਜ਼ੇ ਵਾਸਤੇ, ਕਿਸੇ ਤੋਂ ਆਪਾਂ ਅਪਲਾਈ ਕਰਾ ਦਿੰਦੇ ਹਾਂ ਤੇ ਤੁਸੀਂ ਤੁਹਾਡਾ ਵੀਜ਼ਾ ਲੱਗ ਜਾਵੇ। ਕਿਉਂਕਿ ਜੇ ਮੰਨ ਲਓ ਆਪਾਂ ਨੂੰ ਮਿਲ ਵੀ ਜਾਂਦੇ ਆ, ਉਹਨਾਂ ਨੂੰ ਇੰਡੀਆ ਲੈ ਕੇ ਆਉਣ ਵਾਸਤੇ ਤੁਹਾਡੀ ਤਾਂ ਸਪੋਰਟ ਚਾਹੀਦੀ ਹੈ, ਤੁਹਾਡੇ ਤੋਂ ਬਿਨਾਂ ਨਹੀਂ ਨਾ ਆਉਣਗੇ ਉਹ।
ਉਹ ਤਾਂ ਵੀਰੇ ਠੀਕ ਹੈ, ਪਰ ਮੇਰਾ ਹੁਣ ਪਾਸਪੋਰਟ 'ਤੇ ਵੀਜ਼ਾ ਲਵਾਉਣ 'ਚ ਟਾਈਮ ਲੱਗ ਜੂ।
ਪਾਸਪੋਰਟ ਤਾਂ ਤੁਹਾਡਾ ਹੈਗਾ ਡੇਟ 'ਚ?
ਪਾਸਪੋਰਟ ਤਾਂ ਮੈਂ ਬਣਾਇਆ ਨਵਾਂ।
ਹਾਂ ਬਸ ਫਿਰ।
ਅਤੇ ਪਰ ਉਹ ਉਦੋਂ ਤਾਂ ਉੱਥੇ ਕਹਾਣੀ ਖਤਮ ਹੋ ਜਾਣੀ ਜਦੋਂ ਮੇਰਾ ਵੀਜ਼ਾ ਲੱਗਣਾ।
ਨਾ ਰੋ ਨਾ ਮਾਂ, ਰੋ ਨਾ, ਇੰਨੀ ਛੇਤੀ ਕੁਛ ਨਹੀਂ ਹੁੰਦਾ ਮਾਂ, ਐਡੀ ਛੇਤੀ ਤੈਨੂੰ ਐਂ ਕਾਹਤੋਂ ਲੱਗ ਰਿਹਾ ਵੀ ਕਹਾਣੀ ਖਤਮ ਹੋ ਜਾਣੀ ਉਹਨਾਂ ਦੀ?
ਨਹੀਂ ਵੀਰੇ, ਬਾਹਲੇ ਹਾਲਾਤ ਖਰਾਬ ਆ।
ਜੋ ਕਿਹਨੇ ਦੱਸਿਆ ਤੁਹਾਨੂੰ? ਉਹੀ ਤਾਂ ਮੈਂ ਪੁੱਛਣਾ ਚਾਹੁੰਦਾ, ਫਿਰ ਦੱਸੋ, ਦੱਸੋ ਤਾਂ ਸਹੀ ਮਾੜਾ ਜਿਹਾ।
ਮੈਨੂੰ ਪਤਾ। ਮਾਂ ਨੂੰ ਵੀਰੇ ਆਪੇ ਜੱਜਮੈਂਟ ਹੁੰਦਾ।
ਇਸ ਟਾਈਮ ਮਾਤਾ ਦੀ ਹਾਲਾਤ, ਮਾਤਾ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੈ, ਮਾਂ ਕਹਿੰਦੀ ਵੀ ਮੇਰਾ ਦਿਲ ਹੀ ਜਾਣਦਾ ਵੀ ਉਹਨਾਂ ਨੇ ਖਤਮ ਹੋ ਜਾਣਾ ਜਾਨ ਨੂੰ, ਤਾਂ ਮੈਨੂੰ ਕੋਈ ਸਮਾਂ ਥੋੜ੍ਹਾ ਹੀ ਆ। ਤੇ ਬੇਨਤੀ ਆ ਜ਼ਰੂਰ ਇਸ ਪਾਸੇ ਜੇ ਕੋਈ ਭੈਣ ਭਰਾ ਮਦਦ ਕਰ ਸਕਦੇ ਆ, ਸਿਰਫ ਆਪਾਂ ਨੂੰ ਉਹਨਾਂ ਬਾਰੇ ਵੈਰੀਫਾਈ ਕਰਕੇ ਕੋਈ ਦੱਸ ਦੇਵੇ, ਪਤਾ ਕਰਕੇ ਦੱਸ ਦੇਵੇ ਕਿੱਥੇ ਰਹਿੰਦੇ ਆ ਵੀਰ ਹੁਣੀ। ਉਹ ਇਸ ਟਾਈਮ ਗੁਰਦੁਆਰਾ ਸਾਹਿਬ ਆਉਂਦੇ ਨੇ ਦਸ਼ਮੇਸ਼ ਕਲਚਰ ਕੈਲਗਰੀ, ਤੇ ਉੱਥੇ ਆਸ-ਪਾਸ ਜਿਹੜੇ ਕੋਈ ਭੈਣ ਭਰਾ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਥੋੜ੍ਹਾ ਜਿਹਾ ਟਰੈਕ ਕਰਕੇ ਜੇ ਜਾਣਦੇ ਹੋ, ਇਹਨਾਂ ਵੀਰਾਂ ਦੀਆਂ ਅਸੀਂ ਫੋਟੋਆਂ ਵੀ ਲਾਈਆਂ ਉੱਪਰ, ਜਿਹੜੀਆਂ ਤਸਵੀਰਾਂ ਸਾਡੇ ਕੋਲੇ ਉਪਲਬਧ ਸੀਗੀਆਂ, ਪੁਰਾਣੀਆਂ ਤਸਵੀਰਾਂ ਮਾਤਾ ਜੀ ਕੋਲੇ ਸੀਗੀਆਂ, ਉਹ ਫੋਟੋਆਂ ਵੀ ਅਸੀਂ ਲਾਈਆਂ ਵਾ। ਤੇ ਜੇ ਕੋਈ ਤੁਸੀਂ ਪਹਿਚਾਣਦੇ ਹੋ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ, ਸਾਡੇ ਨੰਬਰ ਹੇਠਾਂ ਦਿੱਤੇ ਹੋਏ ਆ, ਤਾਂ ਜੋ ਆਪਾਂ ਇਹ ਵੀਰ ਹੁਣਾਂ ਦੀ ਮਦਦ ਕਰ ਸਕੀਏ। ਵੀਰ ਦਾ ਨਾਂ ਇੱਕ ਦਾ ਹੈਗਾ ਦਲਰਾਜ ਸਿੰਘ, ਰਾਜਦੀਪ ਸਿੰਘ ਤੇ ਇੱਕ ਰਾਜਦੀਪ ਸਿੰਘ ਤੇ ਹਰਦੀਪ ਸਿੰਘ।
ਰਾਜਦੀਪ। ਰਾਜਦੀਪ। ਹਰਦੀਪ।
ਮੈਂ ਗੋਤ ਕੀ ਆ?
ਗਿੱਲ ਆ ਜੀ।
ਗਿੱਲ, ਕਿਉਂਕਿ ਉੱਥੇ ਤਾਂ ਗਿੱਲ ਗੋਤ ਪਹਿਲਾਂ ਲੈਂਦੇ ਆ ਨਾ। ਰਾਜਦੀਪ ਸਿੰਘ ਗਿੱਲ ਆ ਤੇ ਇੱਕ ਦਾ ਨਾਂ ਹੈਗਾ ਹਰਦੀਪ ਸਿੰਘ ਗਿੱਲ।
ਹਰਦੀਪ ਸਿੰਘ।
Waheguru ਜੀ ਕਾ ਖਾਲਸਾ, waheguru ਜੀ।